ਬਹਿਰਾਮ ਵਿੱਚ ਅਧਿਆਪਕ ਸੰਘਰਸ਼ ਕਮੇਟੀ ਵੱਲੋਂ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦਾ ਘਿਰਾਓ। ਬਲਾਕ ਸਿੱਖਿਆ ਪ੍ਰਾਇਮਰੀ ਅਫਸਰ ਬੰਗਾ ਵੱਲੋਂ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਪ੍ਰੋਜੈਕਟ ਦਾ ਵਿਰੋਧ ਕਰਨ ਉੱਤੇ ਪਿਛਲੇ ਦਿਨੀਂ ਕਈ ਅਧਿਆਪਕਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ, ਜਿਸ ਉੱਤੇ ਰੋਹ ਵਿੱਚ ਆਏ ਅਧਿਆਪਕਾਂ ਵੱਲੋਂ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਬੰਗਾ ਦੇ ਦਫ਼ਤਰ ਦਾ ਘਿਰਾਓ ਕਰਨ ਦਾ ਪ੍ਰੋਗਰਾਮ ਮਿੱਥਿਆ ਗਿਆ ਸੀ, ਪਰ ਉਹਨਾਂ ਵੱਲੋਂ ਅਧਿਆਪਕ ਜਥੇਬੰਦੀ ਨਾਲ ਮੀਟਿੰਗ ਕਰਕੇ ਨੋਟਿਸ ਰੱਦ ਕਰਨ ਦਾ ਵਾਅਦਾ ਕੀਤਾ ਗਿਆ ਸੀ, ਜੋ ਕਿ ਉਹਨਾਂ ਵੱਲੋਂ ਪੂਰਾ ਨਹੀਂ ਕੀਤਾ ਗਿਆ, ਜਿਸ ਕਾਰਨ ਅਧਿਆਪਕ ਸੰਘਰਸ਼ ਕਮੇਟੀ ਵੱਲੋਂ ਸਥਾਨਕ ਦਫ਼ਤਰ ਦਾ ਘਿਰਾਓ ਕੀਤਾ ਗਿਆ। ਬੰਗਾ ਤੋਂ Ajit WebTV ਲਈ ਗੁਰਜਿੰਦਰ ਸਿੰਘ ਗੁਰੂ ਦੀ ਰਿਪੋਰਟ।
ਸਾਬਕਾ BPO retired, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਅਧਿਆਪਕ ਸੰਘਰਸ਼ ਕਮੇਟੀ ਦਾ ਆਗੂ ਹਾਂ। ਅੱਜ ਅਸੀਂ ਇੱਥੇ ਅਧਿਆਪਕ ਮਸਲਿਆਂ ਦੇ ਬਾਬਤ ਆਏ ਹਾਂ, ਕਿਉਂਕਿ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਨੇ ਸਮੁੱਚੇ ਪੰਜਾਬ ਦੇ ਵਿੱਚ ਅਧਿਆਪਕ ਮੰਗਾਂ ਦੀ ਖਾਤਰ ਘੋਲ ਵਿੱਢਿਆ ਹੋਇਆ। ਉਸ ਦੇ ਵਿੱਚ ਮੇਨ ਮੰਗਾਂ ਨੇ ਸਾਡੀਆਂ ਕੱਚੇ ਅਧਿਆਪਕਾਂ ਨੂੰ ਪੂਰੇ ਗ੍ਰੇਡ ਤੇ ਰੈਗੂਲਰ ਕਰਨਾ, ਅੱਗੇ ਤੋਂ ਪੂਰੇ ਗ੍ਰੇਡ ਤੇ ਰੈਗੂਲਰ ਭਰਤੀ ਕਰਵਾਉਣੀ ਔਰ ਜਿਹੜੇ ਹੈ ਪੁਰਾਣੀ ਪੈਨਸ਼ਨ ਬਹਾਲ ਕਰਨੀ, ਜਿਹੜੀ 4 ਤੋਂ ਉਹਨਾਂ ਨੇ ਹੋਰ ਪੈਨਸ਼ਨ ਦੇਣੀ ਬੰਦ ਕਰ ਦਿੱਤੀ ਹੈ। ਪੇ ਕਮਿਸ਼ਨ ਔਰ ਡੀਏ ਦੀਆਂ ਜਿਹੜੀਆਂ ਬਕਾਇਆ ਕਿਸ਼ਤਾਂ ਉਹ ਲਾਗੂ ਕਰਵਾਉਣੀਆਂ ਔਰ ਉਸ ਦੇ ਨਾਲ ਨਾਲ ਪੜ੍ਹੋ ਪੰਜਾਬ ਇੱਕ ਪ੍ਰੋਜੈਕਟ ਚੱਲ ਰਿਹਾ ਕ੍ਰਿਸ਼ਨ ਕੁਮਾਰ ਦੀ ਅਗਵਾਈ ਦੇ ਹੇਠ। ਸਮੁੱਚੇ ਪੰਜਾਬ ਦੇ ਵਿੱਚ ਅਧਿਆਪਕ ਸੰਘਰਸ਼ ਕਮੇਟੀ ਉਸ ਦਾ ਬਾਈਕਾਟ ਕਰ ਰਹੀ ਹੈ, ਕਿਉਂਕਿ ਉਹ ਇੱਕ ਪ੍ਰੋਜੈਕਟ ਪੈਰਲਲ ਜਿਹੜੀ ਵਿੱਦਿਆ ਸਿੱਖਿਆ ਨੀਤੀ ਦੇ ਖਿਲਾਫ ਇੱਕ ਪੈਰਲਲ ਐਜੂਕੇਸ਼ਨ ਖੜ੍ਹੀ ਕੀਤੀ ਜਾ ਰਹੀ, ਜਿਹੜੀ ਸਮਾਜ ਦੇ ਲਈ ਬੜੀ ਘਾਤਕ ਹੈ ਔਰ ਉਸ ਦੇ ਵਿੱਚ ਬੜੇ ਸਕੈਂਡਲ ਨੇ, ਧੱਕੇਸ਼ਾਹੀ ਅਧਿਆਪਕਾਂ ਨਾਲ ਹੋ ਰਹੀ ਹੈ ਔਰ ਉਹਦਾ ਦਬਾਅ ਸਮੁੱਚੇ ਪੰਜਾਬ ਦੇ ਅਧਿਆਪਕਾਂ ਤੇ ਹੈ ਔਰ ਉਸ ਨੂੰ ਪੜ੍ਹੋ ਪੰਜਾਬ ਨੂੰ ਰੱਦ ਕਰਾਉਣ ਔਰ ਉਹ ਜਿਹੜਾ ਸਿਲੇਬਸ ਦਾ ਇੱਕ ਹਿੱਸਾ ਬਣਾਉਣ ਦੇ ਲਈ ਸਮੁੱਚਾ ਅਧਿਆਪਕ ਇਸ ਗੱਲ ਲਈ ਲੜ ਰਿਹਾ ਹੈ। ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਦੀ ਟੈਸਟਿੰਗ ਚੱਲ ਰਹੀ ਹੈ। ਸਾਡੇ ਮੋਰਚੇ ਦਾ ਇਹ ਫੈਸਲਾ ਵੀ ਜਿਹੜਾ ਵੀ ਅਧਿਆਪਕ ਕਰਵਾਵੇ ਰਜਾਮੰਦੀ ਨਾਲ ਕਰਵਾ ਸਕਦਾ ਤੇ ਨਹੀਂ ਤਾਂ ਸਾਡਾ ਅਸੀਂ ਸਾਰੀਆਂ ਜਥੇਬੰਦੀਆਂ ਨੇ ਵਿਰੋਧ ਦਰਜ ਕਰਵਾਇਆ। ਪਰ ਇਸ ਅਧਿਕਾਰੀ ਨੇ ਬਲਾਕ ਬੰਗਾ ਦੇ ਸਾਡੇ ਜ਼ਿਲ੍ਹੇ ਦੇ ਵਿੱਚੋਂ ਇਸ ਪ੍ਰੋਜੈਕਟ ਤਹਿਤ 30 ਮੁਲਾਜ਼ਮਾਂ ਨੂੰ ਕਾਰਨ ਦੱਸੋ ਨੋਟਿਸ ਕੱਢਤੇ ਵੀ ਤੁਸੀਂ ਕਿਉਂ ਇਹਦਾ ਵਿਰੋਧ ਕਰ ਰਹੇ ਹੋ। ਇਸ ਨੋਟਿਸਾਂ ਨੂੰ ਰੱਦ ਕਰਵਾਉਣ ਦੇ ਲਈ ਸਮੁੱਚੀ ਜ਼ਿਲ੍ਹੇ ਦੀ ਤੇ ਦੋ ਬਲਾਕਾਂ ਦੇ ਅਧਿਆਪਕ ਇੱਥੇ ਇਕੱਤਰ ਹੋਏ ਤੇ ਮਾਨਯੋਗ ਅਸ਼ੋਕ ਕੁਮਾਰ ਜੀ ਬੀਪੀਓ ਦੇ ਨਾਲ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਵਿੱਚ ਪੈ ਕੇ ਇਸ ਮਸਲੇ ਨੂੰ ਸੌਰਟ ਆਊਟ ਕਰਾਇਆ, ਜਿਸ ਦੇ ਲਈ ਅਧਿਆਪਕ ਸੰਘਰਸ਼ ਕਮੇਟੀ ਹੁਣ ਵੀ ਵਚਨਬੱਧ ਹੈ ਸੰਘਰਸ਼ ਦੇ ਰਾਹ ਤੇ। ਅਸੀਂ ਇਹਨੂੰ ਬੰਦ ਕਰਨ ਦੇ ਆਦੇਸ਼ ਹੈ ਤੇ ਸੰਘਰਸ਼ ਲੜ ਰਹੇ ਹਾਂ।